ਖਾਲਸਾ ਰਾਜ ਦੋ ਵਾਰ ਆਏਗਾ, ਇੱਕ ਤਾਂ ਮਹਾਰਾਜਾ ਰਣਜੀਤ ਸਿੰਘ ਜੀ ਵੇਲੇ, ਇੱਕ ਕਿਸੇ ਵੱਡੀ ਜੰਗ ਤੋਂ ਬਾਅਦ ਖਾਲਸਾ ਰਾਜ ਆਏਗਾ। ਤੇ ਜਿਹੜਾ ਹਰਮੰਦਰ ਸਾਹਿਬ ਦੇ ਉੱਤੇ ਅਟੈਕ ਹੋਇਆ, ਉਸ ਦੇ ਬਾਰੇ ਵੀ ਪਹਿਲੇ ਲਿਖਿਆ ਹੋਇਆ। ਸੋ ਦੋਸਤੋ, ਅੱਜ ਇਸ ਵੀਡੀਓ ਦੇ ਵਿੱਚ ਤੁਹਾਨੂੰ ਡਿਟੇਲ ਦੇ ਵਿੱਚ ਦੱਸਾਂਗੇ ਕਿ ਸ਼੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਹੁਣ ਤੱਕ ਕਿੰਨੀਆਂ ਭਵਿੱਖਬਾਣੀਆਂ ਕੀਤੀਆਂ ਸੀ ਤੇ ਕਿੰਨੀਆਂ ਸੱਚ ਹੋ ਚੁੱਕੀਆਂ ਨੇ ਤੇ ਆਉਣ ਵਾਲੇ ਟਾਈਮ ਦੇ ਵਿੱਚ 2024 ਤੋਂ ਬਾਅਦ ਉਹਨਾਂ ਦੀ ਕਿਹੜੀਆਂ-ਕਿਹੜੀਆਂ ਭਵਿੱਖਬਾਣੀਆਂ ਨੇ ਜਿਹੜੀਆਂ ਸੱਚ ਹੋਣ ਵਾਲੀਆਂ ਨੇ। ਜਿਵੇਂ ਕਿ ਪਹਿਲਾਂ ਪਾਕਿਸਤਾਨ ਤੇ ਇੰਡੀਆ ਜੋ ਅੱਡ ਹੋਇਆਗਾ, ਉਹਨਾਂ ਨੇ ਪਹਿਲੇ ਲਿਖਤਾ ਸੀਗਾ ਕਿ ਭਾਰਤ ਦੇ ਵਿੱਚ ਇੱਕ ਅਲੱਗ ਦੇਸ਼ ਨਿਕਲੇਗਾ ਜਿਸ ਦਾ ਨਾਮ ਪਾਕ ਹੋਏਗਾ। ਹਰਮੰਦਰ ਸਾਹਿਬ ਦੇ ਉੱਤੇ ਅਟੈਕ, ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਜੀ ਦੇ ਰਾਜ ਬਾਰੇ, ਅੰਗਰੇਜ਼ਾਂ ਦੇ ਰਾਜ ਬਾਰੇ ਤੇ ਬੰਗਲਾਦੇਸ਼ ਬਾਰੇ ਕਿ ਇੱਕ ਢਾਕਾ ਦੇਸ਼ ਹੋਏਗਾ ਕਿ ਬੰਗਲਾਦੇਸ਼ ਨੇ, ਸਾਰੇ ਵੀ ਇਸ ਵੀਡੀਓ ਦੇ ਵਿੱਚ ਤੁਹਾਨੂੰ ਡਿਟੇਲ ਦੇ ਵਿੱਚ ਦੱਸਾਂਗੇ ਕਿ ਕਿਵੇਂ ਸੱਚ ਹੋਈਆਂ ਨੇ ਤੇ ਆਉਣ ਵਾਲੇ ਟਾਈਮ ਦੇ ਵਿੱਚ ਕੀ ਉਹਨਾਂ ਦੀ ਭਵਿੱਖਬਾਣੀ ਕਿਹੜੀ ਕਿਹੜੀ ਸੱਚ ਹੋਏਗੀ। ਮਹਾਰਾਜਾ ਰਣਜੀਤ ਸਿੰਘ ਸ਼ੇਰੇ ਪੰਜਾਬ ਜੀ ਦੇ ਰਾਜ ਬਾਰੇ ਵੀ ਉਸ ਦੇ ਵਿੱਚ ਲਿਖਿਆ ਹੋਇਆ ਸੀ। ਜੇ ਅੰਗਰੇਜ਼ਾਂ ਦੇ ਰਾਜ ਬਾਰੇ ਕਿ ਉਹਨਾਂ ਨੇ 200 ਸਾਲ ਰਾਜ ਕਰਨਾ, ਉਸ ਦੇ ਬਾਰੇ ਵੀ ਉਹਦੇ ਵਿੱਚ ਲਿਖਿਆ ਹੋਇਆ ਸੀ। ਤੇ ਜਦੋਂ ਅੰਗਰੇਜ਼ਾਂ ਨੂੰ ਪਤਾ ਲੱਗਿਆ ਕਿ 100 ਸਾਖੀ ਦੇ ਵਿੱਚ ਸਾਰਾ ਕੁਝ ਲਿਖਿਆ ਹੋਇਆ, ਤਾਂ ਉਹਨਾਂ ਨੇ ਸਾੜਨ ਦੇ ਹੁਕਮ ਦੇ ਦਿੱਤੇ। ਪਰ ਜਿਵੇਂ ਲਿਖਿਆ ਉਵੇਂ ਤਾਂ ਹੋਣਾ ਹੀ ਆ, 200 ਸਾਲ ਬਾਅਦ ਉਹਨਾਂ ਦਾ ਰਾਜ ਚਲਾ ਜਾਂਦਾਗਾ। ਉਸ ਤੋਂ ਬਾਅਦ ਆਪਾਂ ਗੱਲ ਕਰਦੇ ਹਾਂ ਕਿ 1984 ਤੇ ਜਿਹੜਾ ਹਰਮੰਦਰ ਸਾਹਿਬ ਦੇ ਉੱਤੇ ਅਟੈਕ ਹੋਇਆ, ਉਸ ਦੇ ਬਾਰੇ ਵੀ ਪਹਿਲੇ ਲਿਖਿਆ ਹੋਇਆ ਸੀਗਾ। ਤੇ ਕੀ ਲਿਖਿਆ ਹੋਇਆ ਸੀ, ਤੁਹਾਨੂੰ ਡਿਟੇਲ ਦੇ ਵਿੱਚ ਦੱਸ। ਰਾਜ ਚਲਸੀ ਰੰਡੀ ਕਾ, ਫੌਜਾਂ ਚੜ੍ਹੇ ਹਰਮੰਦਰ ਮੇ ਆਨ, ਖੁਰ ਭਿਜੇ ਘੋੜੇ ਦਾ ਹਰਮੰਦਰ ਮੇ ਆਨ, ਡਟ ਜਾਏਗਾ ਖਾਲਸਾ ਘੋਰ ਬਿਪਤ ਕੇ ਬਾਅਦ, ਖੁਆਰ ਹੋਏ ਸਭ ਮਿਲੇਂਗੇ ਸਿੰਘ ਬਿਪਤ ਮੇ ਆਨ, ਤਬੇ ਮਾਝਾ ਮਾਲਵਾ ਦੁਆਬਾ ਦੁਖੀ ਹੋਵੇ ਸਭ ਗ੍ਰਾਮ। ਤਾਂ ਇਹਦੇ ਵਿੱਚ ਤੁਹਾਨੂੰ ਸਾਫ਼ ਪਤਾ ਲੱਗ ਰਿਹਾ ਕਿ ਰੰਡੀ ਦਾ ਰਾਜ ਯਾਨੀ ਕਿ ਇੰਦਰਾ ਗਾਂਧੀ ਦਾ, ਕਿਉਂਕਿ ਉਹਨਾਂ ਦੇ ਹਸਬੈਂਡ ਦੀ ਡੈਥ ਹੋ ਚੁੱਕੀ ਸੀ ਤੇ ਉਹ ਵਿਧਵਾ ਸੀਗੀ। ਉਹਨਾਂ ਦਾ ਰਾਜ ਆਏਗਾ ਤੇ ਉਹਨਾਂ ਦੇ ਰਾਜ ਦੇ ਵਿੱਚ ਹਰਮੰਦਰ ਸਾਹਿਬ ਦੇ ਉੱਤੇ ਅਟੈਕ ਹੋਏਗਾ, ਫੌਜਾਂ ਚੜ੍ਹ ਆਉਣਗੀਆਂ ਤੇ ਘੋੜੇ ਦੇ ਖੁਰ ਜਿੰਨਾ ਮਤਲਬ ਇੰਨਾ ਜ਼ਿਆਦਾ ਖੂਨ ਵਹੇਗਾ ਉੱਥੇ। ਤਾਂ ਤੁਸੀਂ ਦੇਖ ਸਕਦੇ ਹੋ ਕਿ ਉਹਨਾਂ ਨੇ ਬਹੁਤ ਟਾਈਮ ਪਹਿਲਾਂ ਇਹ ਚੀਜ਼ ਦੱਸਤੀ ਸੀ, ਜੋ 1984 ਦੇ ਵਿੱਚ ਬਾਅਦ ਦੇ ਵਿੱਚ ਜਾ ਕੇ ਵਾਪਰੀ। ਪਾਕਿਸਤਾਨ ਭਾਰਤ ਤੋਂ ਅਲੱਗ ਹੋਏਗਾ, ਉਹਦੇ ਬਾਰੇ ਵੀ ਲਿਖ ਦਿੱਤਾ ਸੀ ਤੇ ਢਾਕਾ ਯਾਨੀ ਕਿ ਬੰਗਲਾਦੇਸ਼ ਜਿਹੜਾ ਦੇਸ਼ ਬਣੇਗਾ, ਉਹਦੇ ਬਾਰੇ ਵੀ ਪਹਿਲਾਂ ਹੀ ਦੱਸ ਦਿੱਤਾ ਸੀਗਾ। ਤੇ ਹੁਣ ਆਪਾਂ ਗੱਲ ਕਰਦੇ ਹਾਂ ਕਿ ਆਉਣ ਵਾਲੇ ਟਾਈਮ ਬਾਰੇ ਉਹਨਾਂ ਨੇ ਕੀ ਲਿਖਿਆ, ਆਉਣ ਵਾਲੇ ਟਾਈਮ ਦੇ ਵਿੱਚ ਖਾਲਸਾ ਰਾਜ ਕਿਵੇਂ ਆਏਗਾ। ਤੇ ਉਹਨਾਂ ਨੇ ਇਹ ਵੀ ਉਹਦੇ ਵਿੱਚ ਲਿਖਿਆ ਹੋਏਗਾ ਕਿ ਖਾਲਸਾ ਰਾਜ ਦੋ ਵਾਰ ਆਏਗਾ, ਇੱਕ ਤਾਂ ਮਹਾਰਾਜਾ ਰਣਜੀਤ ਸਿੰਘ ਜੀ ਵੇਲੇ, ਇੱਕ ਕਿਸੇ ਵੱਡੀ ਜੰਗ ਤੋਂ ਬਾਅਦ ਖਾਲਸਾ ਰਾਜ ਆਏਗਾ। ਤਾਂ ਆਉਣ ਵਾਲੇ 2024 ਬਾਰੇ ਉਹਨਾਂ ਨੇ ਕੀ ਲਿਖਿਆ, ਮੈਂ ਤੁਹਾਨੂੰ ਉਹ ਪੜ੍ਹ ਕੇ ਸੁਣਾਉਣਾ। ਵੀ ਰੂਸ ਚੀਨ ਹਿੰਦ ਮੇਂ ਚੜ੍ਹ ਆਵੇ, ਘੋਰ ਯੁੱਧ ਮਚ ਕਰ 70 ਕਰੋੜ ਸੇ 17 ਕਰੋੜ ਬਚ ਜਾਵੇ। ਇਹਦੇ ਵਿੱਚ ਲਿਖਿਆ ਕਿ ਜਿਹੜਾ ਰੂਸ, ਚੀਨ, ਇਹ ਸਾਰਿਆਂ ਨੇ ਇੰਡੀਆ ਤੇ ਅਟੈਕ ਕਰ ਦੇਣਾ ਤੇ ਇੰਨਾ ਜ਼ਿਆਦਾ ਵੱਡਾ ਯੁੱਧ ਹੋਏਗਾ ਕਿ 70 ਕਰੋੜ ਦੇ ਵਿੱਚੋਂ ਸਿਰਫ 17 ਕਰੋੜ ਦੀ ਪਾਪੂਲੇਸ਼ਨ ਹੀ ਬਚ ਜਾਵੇਗੀ। ਜੇ ਤੁਹਾਨੂੰ ਮਾੜੀ ਮੋਟੀ ਵੀ ਜੀਓਪੋਲਿਟਿਕਸ ਦੀ ਸਮਝ ਹੈਗੀ ਆ, ਤਾਂ ਤੁਹਾਨੂੰ ਪਤਾ ਹੋਏਗਾ ਕਿ ਇੰਡੀਆ, ਚੀਨ, ਰਸ਼ੀਆ, ਇਹਨਾਂ ਸਾਰਿਆਂ ਦਾ ਇੱਕ ਗਰੁੱਪ ਆ ਜਿਹਨੂੰ ਬ੍ਰਿਕਸ ਕਿਹਾ ਜਾਂਦਾ ਗਾ। B for Brazil, I for India, R for Russia ਤੇ C for China ਤੇ S for South Africa। ਤੇ ਇਹਨਾਂ ਸਾਰਿਆਂ ਦਾ ਇੱਕ ਗਰੁੱਪ ਆ ਜਿਹੜੇ ਨਾਟੋ ਦੇ ਦੇਸ਼ਾਂ ਨੂੰ ਟੱਕਰ ਦਿੰਦੇ ਨੇਗੇ। ਮਤਲਬ ਇਹ ਪੂਰੀਆਂ ਪਾਵਰਫੁਲ ਦੇਸ਼ ਕਹਿ ਸਕਦੇ ਹਾਂ ਕਿ ਜਿਹੜੇ ਨਾਟੋ ਨੂੰ ਟੱਕਰ ਦਿੰਦੇ ਨੇਗੇ। ਤੇ ਉਹਦੇ ਵਿੱਚ ਇਕੱਲਾ ਇੱਕ ਇੰਡੀਆ ਇਹੋ ਜਿਹਾ ਦੇਸ਼ ਹੈਗਾ ਜਿਹੜਾ ਦੋਗਲੀ ਰਣਨੀਤੀ ਅਪਣਾ ਰਿਹਾ ਹੈਗਾ। ਮਤਲਬ ਬ੍ਰਿਕਸ ਦੇ ਨਾਲ ਵੀ ਆਪਣੀ ਵਧੀਆ ਤਾਲੁਕਾਤ ਰੱਖਦਾ ਗਾ ਤੇ ਅਮਰੀਕਾ ਦੇ ਨਾਲ ਵੀ ਵਧੀਆ ਤਾਲੁਕਾਤ ਰੱਖਦਾ ਗਾ। ਇਸੇ ਕਰਕੇ ਮਿੱਤਰੋ, ਜਿਹੜਾ ਵੀ ਇੰਡੀਆ ਦੇ ਵਿੱਚ ਜਿਵੇਂ ਫੋਰ ਐਗਜ਼ਾਮਪਲ ਤੁਹਾਨੂੰ ਇੱਕ ਐਗਜ਼ਾਮਪਲ ਦੱਸਾਂ ਕਿ ਜਿਵੇਂ ਰੈਫਰੈਂਡਮ ਹੈਗਾ, ਅਮਰੀਕਾ ਉਸ ਦੀ ਸਪੋਰਟ ਕਿਉਂ ਕਰ ਰਿਹਾ ਹੈਗਾ? ਉਹ ਇਸੇ ਕਰਕੇ ਹੀ ਕਰ ਰਿਹਾ ਹੈਗਾ ਕਿਉਂਕਿ ਉਹਨੂੰ ਪਤਾ ਹੈਗਾ ਵੀ ਇਹ ਬ੍ਰਿਕਸ ਦਾ ਹਿੱਸਾ ਗਾ, ਇਹਨੂੰ ਆਪਣੇ ਨਾਲ ਲੈ ਕੇ ਆਉਣਾ ਗਾ। ਜਦੋਂ ਇੰਡੀਆ ਅਮਰੀਕਾ ਦੇ ਨਾਲ ਮਤਲਬ ਕੋਲੈਟ ਹੋ ਜੂਗੀ, ਉਹਨਾਂ ਦੇ ਨਾਲ ਮਿਲ ਜੂਗੀ, ਹੋ ਸਕਦਾ ਆਉਣ ਵਾਲੇ ਟਾਈਮ ਦੇ ਵਿੱਚ ਰਸ਼ੀਆ ਤੇ ਚਾਈਨਾ ਇੰਡੀਆ ਦੇ ਉੱਤੇ ਹਮਲਾ ਕਰ ਦੇਣ ਤੇ ਇੰਨਾ ਭਿਆਨਕ ਯੁੱਧ ਹੋਏਗਾ ਕਿ ਉਸ ਤੋਂ ਬਾਅਦ ਖਾਲਸਾ ਰਾਜ ਦੀ ਸਥਾਪਨਾ ਹੋਏਗੀ। ਤਾਂ ਮਿੱਤਰੋ, ਇਹ ਸੀ ਵੀਡੀਓ ਕਿ ਆਉਣ ਵਾਲੇ ਟਾਈਮ ਦੇ ਵਿੱਚ ਜਿਹੜਾ ਦੱਸਿਆ ਹੈਗਾ ਉਹਦੇ ਬਾਰੇ ਵੀ ਮੈਂ ਤੁਹਾਨੂੰ ਦੱਸਿਆ ਕਿ ਜਿਹੜਾ ਪਿੱਛੇ ਹੋ ਚੁੱਕਿਆ ਉਹਦੇ ਬਾਰੇ ਵੀ ਸੱਚੀਆਂ ਘਟਨਾਵਾਂ ਹੋ ਚੁੱਕੀਆਂ ਤੁਹਾਨੂੰ ਦੱਸੀਆਂ। ਤਾਂ ਮਿੱਤਰੋ, ਤੁਹਾਨੂੰ ਵੀਡੀਓ ਕਿਵੇਂ ਲੱਗੀ ਆਪਣਾ ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਓ। ਧੰਨਵਾਦ ਜੀ।